ਲਓ ਜੀ ਬਾਬੇ, welcome new vlog ਚ ਤੁਹਾਡਾ, ਠੀਕ ਹੈ। ਲਓ ਜੀ ਬਾਬੇ, ਚੱਲੇ ਸ਼ਿਮਲੇ ਦਾ ਟੂਰ ਕਾਲਜ ਵਾਲਿਆਂ ਨਾਲ। ਆ ਤਸਕਰੂ ਨਹੀਂ ਪਾਲੀ।
ਲੈ।
ਹਾਂ।
ਬਣਾ ਦੇ ਸਾਰੇ ਸ਼ਿਮਲੇ ਦਾ।
ਸਾਰੇ ਦੀ ਬਣਾਵਾਂ। ਬੱਸ ਜੇ ਸਾਊਂਡ ਦੀ ਬੱਸ ਜੇ ਚੱਲਾਂਗੇ, ਹਜੇ ਕਿਹੜਾ ਮੁੱਕ ਗਿਆ ਸਫ਼ਰ। ਜਾਣਾ ਕਿੱਧਰ ਆਣਾ ਆਪਾਂ? ਇੱਧਰ ਕਿਹਾ ਜੀ, ਉਹ ਇੱਧਰ ਕਿਹਾ ਵੀ ਉਹਨਾਂ ਨੇ ਉਹਨੂੰ। ਪਾਣੀ ਪੀ ਲਈਏ।
ਚਲੋ ਅੰਦਰ ਓਏ।
ਚਲੋ ਉਹ ਦੇਖੀ ਫੋਨ ਡਿੱਗਿਆ ਤਾਂ ਤੁਸੀਂ ਬਣਾਦਾ ਹੀ ਇੱਕ ਬਹੁਤ ਬਹੁਤ ਵੱਡਾ ਨੁਕਸਾਨ ਕਰਾਤਾ। ਚਲੋ ਜੀ ਅੰਦਰ ਆ ਜਾ ਓਏ। ਲੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਬਾਈ, ਹਾਲ ਬੁੱਕ ਆਪਣੇ ਵਾਸਤੇ ਸਪੈਸ਼ਲ।
ਔਰੇ ਮੂੰਹ ਤੇ ਉਹ ਲਟਾਂਗੇ।
ਓਏ।
ਉਹ ਚੱਕਾ ਖਾਨ ਸੂਰ ਸਭ ਤੋਂ ਪਹਿਲਾਂ ਖੜਾ।
ਇਹਨੂੰ
ਆਪਾਂ ਇਕੱਠੇ ਜੇ ਬਹਿਨੇ ਆ।
ਜੱਗੇ, ਜੱਗੇ, ਕਿੰਨੇ ਕੁ ਭੁੱਖ ਹੈ ਬਾਈ ਤੈਨੂੰ? ਕਿੰਨੇ ਕੁ ਭੁੱਖ ਹੈ? ਚਲੋ ਓਏ, ਐ ਕਰੋ, ਜੋੜ ਲੋ।
ਇਹਨਾਂ ਨੂੰ ਪੁੱਛ ਲੈ, ਕਹਿੰਦੇ ਜਿਹਦੇ ਚੀਕਾਂ।
ਆਜੋ, ਆਜੋ। ਬਾਹਰ ਇੱਧਰ ਸਾਹਮਣੇ ਬੈਠੇ ਆ ਭੈਣ। ਐ ਕਰ ਬਾਈ, ਮੇਰੀ ਪਨੀਰ ਆਉਣ ਦੇ। ਚੱਕ ਦਾ ਕੰਮ ਮੁੰਡੇ ਨੇ।
ਕੱਲੇ ਲੈਗ ਪੀਸ ਆਉਂਦੇ। ਹਾਂ, ਰਹਿ ਨਾ ਜਾਵੇ ਕੋਈ ਪੈਸਾ, ਬਚ ਨਾ ਜਾਵੇ।
ਚਟਨੀ ਚੈੱਕ ਕਰ।
ਵਸੂਲ ਕਰਕੇ ਜਾਣਾ ਸਭ।
ਐ ਯਾਰ, ਇੱਕ ਗੱਲ ਤਾਂ ਹੈਗੀ ਐ।
ਵਸੂਲ ਕਰਕੇ ਜਾਣਾ ਸਭ।
ਬਾਸ਼ੀ ਮੂਡ ਆਨ ਹੋ ਰਿਹਾ, ਬਾਸ਼ੀ ਮੂਡ ਹੈ ਓਏ, ਸਾਰਾ ਦਾ ਬਾਸ਼ੀ ਮੂਡ ਆਨ ਹੋ ਰਿਹਾ। ਬਾਸ਼ੀ ਕਰਦੇ ਨੇ ਗੱਭਰੂ।
ਨਾ ਯੂਰੀ ਵਿਚਾਰੇ ਮੰਗਦੇ ਫਿਰਦੇ ਨੇ ਕੁਝ ਵੀ ਸਾਡਾ ਵੀ ਮੂਡ ਬਣੇ।
ਹੋਰ ਆ ਤਾਂ ਵਿਚਾਰਾ ਚੱਲ ਆਪਣਾ ਭਗਤ ਹੈ। ਉਹ ਦੇਖੋ ਉਧਰ ਸੱਜੀਆਂ ਹੀ ਬਹੁਤ ਬੈਠੀਆਂ ਨੇ।
ਖਾਣ ਦੀ ਕਰੋ, ਜੱਗੇ ਹੋਰੀ ਤਾਂ ਕਹਿੰਦੇ ਖਾਣ ਦੀ ਕਰੋ, ਕਹਿੰਦੇ ਯਾਰ ਜਿਹੜਾ। ਲਓ ਜੀ ਬਾਬੇ, ਰੋਟ ਪਾੜ ਮੈਂ ਘੁਮਾ ਉੱਠ ਚੁੱਕਿਆ ਟੇਬਲਾਂ ਤੋਂ।
ਧੱਕਾ ਕਰ ਗਏ ਬਈ ਸਾਡੇ ਨਾਲ।
ਆ ਭੁੱਖਾ ਮਰ ਗਿਆ ਵਿਚਾਰਾ।
ਇੱਕ ਇੱਕ ਪਰੌਂਠਾ ਖਵਾ ਕੇ ਸਾਰਤਾ।
ਇਹਨਾਂ ਦਾ ਇੰਨੀ ਮਾੜੀ ਹੋਈ ਆ ਵਿਚਾਰਿਆਂ ਦੀ, ਗੱਲਾਂ ਹੀ ਛੱਡ ਦੋ।
ਬਾਹਲੀ ਮਾੜੀ ਹੋਈ ਆ ਇਹਨਾਂ। ਵੇਟਰ ਜੇ ਨੂੰ ਪਰਾਂ ਲੈ ਗਿਆ ਜਦੋਂ ਇਹਨੇ ਪਰੌਂਠਾ ਮੰਗਿਆ, ਵੇਟਰ ਜੇ ਨੂੰ ਕਹਿੰਦਾ ਆ ਜਾ ਦੇਖ ਕੇ ਲਿਆਵਾਂ।
ਇਹ ਰਸੋਈ ਘਰ ਚ ਜਾ ਕੇ ਵੀ ਭੈਣ।
ਇਹ ਰਸੋਈ ਘਰ ਚ ਜਾ ਕੇ ਆਇਆ ਵੇਟਰ ਨਾਲ।
2500 ਦਾ ਇਹਦਾ ਜਮੀ ਵਿਅਰਥ ਗਿਆ।
ਨਾ ਵੇਟਰ ਕੀ ਕਰਕੇ ਲਿਆ ਦੀ ਤੇਰੇ ਨਾਲ?
ਡੀਲ ਕਰਕੇ ਲਿਆਈ ਸੀ, ਕਹਿੰਦਾ ਦੋ ਦੋ, ਇੱਕ ਮੈਨੂੰ ਦੇ ਕਰਦੀ ਕੰਮ ਮੇਰਾ ਫਿਰ।
ਲਓ ਜੀ ਬਾਬੇ, ਸ਼ਿਮਲੇ ਦੀ ਟ੍ਰਿਪ ਚੱਲ ਰਹੀ ਆ ਆਪਣੀ। ਆ ਜੱਗੇ ਹੋਰੀ ਖੜੇ ਨੇ ਆ ਆਪਣਾ ਯਾਰ।
ਪਹਿਲੀ ਗੱਲ ਬਾਬਿਓ ਕਾਲਜ ਵਾਲਿਆਂ ਨਾਲ ਜਾ ਰਹੇ ਨਹੀਂ, ਆਪੇ ਜਾਂਦੇ ਹੁੰਨੇ ਆ।
ਪਹਿਲੀ ਵਾਰੀ ਬਾਬੇ ਫੁੱਲ ਨਜ਼ਾਰਾ ਆ ਰਿਹਾ।
ਸਤਿ ਸ੍ਰੀ ਅਕਾਲ ਜੀ, ਲਾਈਕ ਸਬਸਕ੍ਰਾਈਬ ਕਰ ਦਿਓ ਚੈਨਲ
ਸਾਡੇ ਬਲੌਗ 'ਚ ਬਣੇ ਰਹੋ
ਹਾਂ ਬਾਬਿਓ,
ਨੂੰ ਬਾਈ ਦੇ ਨੂੰ,
ਆਜੋ ਅੰਦਰ।
ਐਂਡ ਮੇਰੇ
ਵਧੀਆ ਵਧੀਆ ਵਲੌਗ ਪਾਉਂਦਾ ਬਾਈ।
ਭਾਈ ਨੂੰ ਲਾਈਕ, ਸਬਸਕ੍ਰਾਈਬ ਐਂਡ
ਪਹਿਲੀ ਵਾਰ ਟੂਰ ਤੇ ਜਾ ਰਹੇ ਆਂਗੇ।
ਤੁਹਾਡੀ ਮਾਂ ਦੀ ਜੈ।
ਫੋਲੋ, ਸ਼ੇਅਰ ਸਾਰਾ ਕੁਝ ਕਰੋ।
ਚੁੱਪ ਕਰੋ ਓਏ, ਅੰਦਰਲਾ ਮਾਹੌਲ ਦਿਖਾ ਕੇ ਲਿਆਉਣੇ ਆ।
ਉਹ ਘੰਟੀ ਵਾਲਾ ਬਟਨ ਵੀ ਦੱਬ ਦੇ ਇੱਕ।
ਮੇਰਾ ਭਾਈ ਘੰਟਿਆਂ ਬੈਲ ਆਈਕਨ ਪੱਕਾ ਦੱਬਣਾ, ਹੋਰ ਕੁਝ ਕਰੋ ਨਾ ਕਰੋ, ਬੈਲ ਆਈਕਨ
ਹਾਂਜੀ ਹਾਂ, ਬਸ ਠੀਕ ਹੈ।
ਅੰਦਰਲਾ ਮਾਹੌਲ ਦਿਖਾ ਕੇ ਲਿਆਉਣੇ ਆ ਹੁਣ।
ਪੱਕਾ ਦੱਬਣਾ।
ਹਾਂਜੀ ਬਾਬੇ, ਉਹ ਖੜੀ ਹੈ ਸਾਡੀ ਬੱਸ ਉਧਰ।
ਆ ਬਾਬੇ ਅਸੀਂ ਢਾਬੇ ਦੇ ਖਾਣਾ ਖਾਣ ਵਾਸਤੇ ਰੁਕੇ ਸੀ ਐਂਡ ਅਸੀਂ ਖਾਣਾ ਖਾ ਕੇ ਬਾਹਰ ਆ ਚੁੱਕੇ ਹਾਂ।
ਆ ਦੀਪ ਵੀ ਆ ਗਿਆ ਬਾਬੇ ਉਹ। ਅੱਛਾ, ਲਓ ਜੀ,
ਓਏ ਕਿਉਂ ਛਿੱਤਰ ਪਕਾਵੇਂਗਾ ਉਰੇ ਤੂੰ?
ਓਏ ਉਹਨਾਂ ਨੂੰ
ਲਓ ਜੀ, ਲਓ ਅੰਦਰ ਦਾ ਮਾਹੌਲ ਦਿਖਾਉਣੇ ਆ। ਚੋਬਰ ਖਾਲੀ ਬਾਈ ਰੋਟ।
ਕਾਲੀ ਬਈ ਕੀ ਇੱਕ ਪਰੌਂਠਾ ਦਿੱਤਾ ਹੈਗਾ।
ਤੁਹਾਨੂੰ ਕਹਿੰਦੇ ਧੱਕੇ ਨਾਲ ਤੋਰਿਆ, ਕਹਿੰਦੇ ਵੀ ਵਗ ਜਾਓ ਭਾਈ ਹੁਣ।
ਨਾ ਨਾ ਨਾ, ਇੱਕ ਇੱਕ ਪਰੌਂਠਾ ਹੀ ਦਿੱਤਾ ਹੈਗਾ।
ਚਲ ਕੋਈ ਚੱਕਰ ਨਹੀਂ, ਕੀ ਤਾਂ ਬਹੁਤ ਹੈ, ਸਬਰ ਦਾ ਫਲ ਮਿੱਠਾ ਹੁੰਦਾ।
ਬਹੁਤ ਹੈ ਇਹਦਾ।
ਮਿੱਠਾ ਹੀ ਹੁੰਦਾ, ਚਲੋ ਸਾਰਿਆਂ ਨੂੰ ਖਾਣਾ ਜਿਵੇਂ ਜਿਵੇਂ।
ਹੋਰ
ਇਹ ਕਹਿੰਦੇ ਥੋੜਾ ਥੋੜਾ ਖਾ ਲਓ, ਅੱਗੇ ਖਵਾਉਣਾ ਤੁਹਾਨੂੰ। 2500 ਉਰੇ ਲੱਗ ਗਿਆ, 25 ਇੱਕ ਬੰਦੇ ਦਾ। ਬਾਕੀ ਅੱਗੇ,
ਹਾਂ ਹਾਂ,
ਬਾਕੀ ਇਹਨੂੰ ਪੁੱਛ ਲਓ ਕੈਨੇਡਾ ਤੋਂ ਆਇਆ ਇਹ।
ਬਾਕੀ ਅੰਦਰ ਬੋਤਲਾਂ ਬੂਤਲਾਂ
ਆ ਬਾਈ ਆਪਣਾ ਕੈਨੇਡਾ ਤੋਂ ਆਇਆ, ਉਹ ਹੋ ਗਿਆ ਕੈਨੇਡਾ ਦਾ। ਹੁਣ ਇਹ ਆਪਣਾ ਇੱਥੇ ਫਿਊਚਰ ਬਣਾਉਣਾ ਹੈ, ਕਹਿੰਦਾ ਮੇਰਾ ਇੰਡੀਆ ਨਾਲ ਪਿਆਰ ਹੈ। ਉੱਥੇ ਕਹਿੰਦਾ ਗਲਤ ਫਸ ਗਿਆ, ਲੈਂਦੇ ਨਹੀਂ ਕਹਿੰਦਾ ਕੰਮ ਕਰਕੇ, ਕੰਮ ਬਾਹਲਾ ਉੱਥੇ ਉਹੀ ਬੰਦਾ ਦੁਖੀ ਹੋ ਜਾਂਦਾ।
ਬਾਕੀ ਇਹ ਮੁੰਡਾ
ਆ ਸਾਡੇ ਟੀਚਰ ਬੈਠੇ ਨੇ। ਹੈਂ,
SCBC ਜੋ ਆ।
ਨਾ ਐ ਨਹੀਂ ਕਰਨਾ। ਹੈਲੋ ਫਰੈਂਡਸ, ਉੱਠ ਖੜੋ ਬਾਈ ਹੁਣ, ਕੀ ਸ਼ਗਨ ਪਾਉਂਗੇ ਇਹਨਾਂ ਨੂੰ? ਚਲੋ ਚੱਲੀਏ ਬਾਹਰੇ।
ਫੋਟੋ ਖਿਚਾਉਣ ਲੱਗ ਗਏ।
ਬਾਹਰ ਕਿੱਥੇ ਜੀ? ਬਾਹਰ ਕੀ ਹੈ?
ਉਰੇ ਰੰਨਾ ਸੱਜੇ ਖੱਬੇ।
ਇਧਰ ਬਾਜੀ ਵਾਹ, ਬਾਜੀ ਵਾਹ।
ਵਾਹ ਜੀ ਵਾਹ। ਆ ਬਾਬੇ ਲੁੱਚਿਆਂ ਦਾ ਪੀਰ ਫਿਰਦਾ, ਲੁੱਚਾ ਰਾਤ ਦਾ ਠਰਕ ਭੰਨ ਲੱਗ ਰਿਹਾ ਸੋਚ ਸੋਚ ਕੇ।
ਪਰਾਂ ਚੱਲ, ਉਰੇ ਨਹੀਂ ਆਉਂਦੀ ਤੇਰੀ ਅੱਧੀ ਆਉਂਦੀ ਆ ਉਰੇ ਤਾਂ।
ਹੈਂ, ਹਾਂ ਬਾਬੇ, ਜੇ ਕੋਈ ਗਲਤ ਹੁੰਦਾ ਕਿਸੇ ਨਾਲ ਵੀ ਤਾਂ ਇਹ ਬੰਦਾ ਜ਼ਿੰਮੇਦਾਰ ਆ, ਹੁਣੇ ਚੈੱਕ ਕਰ ਲਓ ਇਹਨੂੰ, ਠੀਕ ਹੈ ਕਿ ਨਹੀਂ? ਆਹ ਭਗਤ ਵਿਚਾਰਾ ਸਾਡੇ ਨਾਲ ਫਸ ਗਿਆ ਕਿੱਥੇ। ਆਹ ਦੇਖ ਲਓ ਬਾਬਿਓ, ਆਹ ਉਹ ਕੀ ਕਹਿੰਦੇ ਹੁੰਦੇ ਨੇ ਜਨਾਨੀ ਬਾਬੇ, ਜਿਹਦੀ ਦਾਲ ਨਹੀਂ ਥੱਲੇ ਲੱਗਦੀ ਪਤੀਲੀ 'ਚ।
ਵੂਮੈਨ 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 ਬਾਜੀ,
ਹਾਂ, ਇਹ ਬਾਬੇ ਉਹ ਦੋਵੇਂ ਪਾਸੇ ਹੈ, ਜੇ ਬੰਦੇ ਨਾਲ ਤਾਂ ਬੰਦਾ, ਜਨਾਨੀ ਨਾਲ ਜਨਾਨੀ ਹੈ ਇਹ।
ਇਹ ਵੂਮੈਨ।
ਉਹ ਫੇਰ ਬਣਾ ਲਿਓ। ਬਾਕੀ
ਚੱਲੀਏ ਗਾਇਸ।
ਚਲੋ ਜੀ
ਅਸੀਂ ਐਂਡ ਕਰਦੇ ਹਾਂ ਬਲੌਗ ਦਾ, ਐਂਡ ਕਰਦੇ ਹਾਂ ਤਾਂ ਕਹਿੰਦੇ
ਜੱਗੇ, ਕੋਈ ਚੱਕਰ ਨਹੀਂ ਚਾਹੀਦੀ ਆ ਬਾਬੇ, ਆਪਣੀ ਟੀਮ, ਸਾਰੀ ਟੀਮ।
ਕਿੰਨੇ ਸੋਹਣੇ ਪੇਜ ਲੱਗੇ ਹੋਏ ਨੇ। ਅਸੀਂ ਇਹਨਾਂ ਦੇ ਬੈਠ ਕੇ ਖਾਣਾ ਖਾਧਾ ਹੈ।
ਹਾਂ ਲਓ ਜੀ ਬਾਬੇ, ਉਹ ਬੱਸ 'ਚ ਫੇਰ ਚੱਲੇ ਯਾਰ। ਉਹ ਵੀ
ਹੈਲ ਹੈ ਉਹ ਹੈਲ ਨਹੀਂ ਪੀਣੀ ਚਾਹੀਦੀ।
ਨਾ ਹੈਲ ਨਹੀਂ ਪੀਣੀ ਚਾਹੀਦੀ ਉਹਨਾਂ, ਦਾਰੂ ਪੀ ਲਓ, ਹੈਲ ਨਹੀਂ ਪੀਣੀ ਚਾਹੀਦੀ ਬਾਬੇ। ਉਹ ਹੈਲ 'ਚ ਕੈਫੀਨ ਜ਼ਿਆਦਾ ਹੁੰਦਾ, ਸਰੀਰ ਲਈ ਬਹੁਤ ਹਾਨੀਕਾਰਕ ਹੈ। ਪੀਣੀ ਤਾਂ ਸਟਿੰਗ ਵੀ ਨਹੀਂ ਚਾਹੀਦੀ। ਖੜ ਜੋ, ਖੜ ਜੋ, ਅਸੀਂ ਲੰਘ ਜੀਏ, ਸਰੀਰ ਬਹੁਤ ਬੰਨਿਆ ਹੋਇਆ, ਬੋਰਨੜ ਦੇਖ ਕੇ ਮੁੱਕੀ ਪਊ।
ਕੁੜੀਓ ਪਰ ਮੈਂ ਗਿਣਤੀ ਕਰਨੀ ਆ। ਆਜੋ ਸਰ ਬੁਲਾ ਰਹੇ ਨੇ।
ਸਰ ਬੁਲਾ ਰਹੇ ਨੇ ਬਾਬੇ ਸਾਡੇ
ਆ ਸਾਡੀ ਗੱਡੀ ਖੜੀ ਆ।
ਜੀ। ਬਾਬੇ ਉਹ ਸਰ ਪਿਕਚਰ ਕਲਿੱਕ ਕਰਾ ਰਹੇ ਨੇ ਆਪਣੀ।
ਮੈਂ ਵੀ ਆ ਗਿਆ।
ਬਾਬੇ
ਆਏ ਹਾਏ ਸਰ ਜੀ, ਚੜਾਈ ਤਾਂ ਤੁਹਾਡੀ ਏ ਆ। ਸਰ ਜੀ, ਚੜਾਈ ਤਾਂ ਤੁਹਾਡੀ ਏ ਆ।
ਸਰ ਲੁੱਕ ਪੂਰੀ ਔਸਮ ਲੱਗ ਰਹੀ ਹੈ ਜੀ ਤੁਹਾਡੀ।
ਆ ਸਰ ਸਾਡੇ ਸਰ ਨੇ ਇਹ ਸਾਡੇ ਸਰ ਕੈਨੇਡਾ ਰਹਿ ਕੇ ਆਏ ਨੇ 2 ਸਾਲ।
ਇਹ ਸਾਡੇ ਸਰ ਨੇ ਜੀ।
ਇਹਨਾਂ ਨੇ ਉੱਥੇ ਬਹੁਤ ਕਮਾਈ ਕੀਤੀ, ਪਰ ਇਹਨਾਂ ਨੂੰ ਟਰੰਪ ਨੇ ਕੱਢ ਦਿੱਤਾ।
ਇਹ ਸਰ ਨੇ ਅੱਜ ਸਾਡੇ ਤੇ ਮਿਹਰਬਾਨੀ ਕਰੀਏ ਜੀ, ਸਾਨੂੰ ਟੂਰ ਲੈ ਕੇ ਜਾ ਰਹੇ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਘੁਮਾਉਣ ਲੈ ਕੇ ਜਾ ਰਹੇ ਹਨ।
ਹਾਂ, ਬਾਕੀ ਬਾਬੇ ਆਹ ਦੇਖ ਲਓ, ਇਹ ਬੰਦੇ ਸਾਰਾ ਦਿਨ ਨਾ ਕਰਾਂਗੇ ਟਾਈਮ ਤੇ ਆ ਕੇ ਸਾਰਿਆਂ ਨਾਲੋਂ ਪਹਿਲਾਂ ਪੈਸੇ ਭਰ ਕੇ ਤਿਆਰ ਹੋ ਗਏ।
ਇਹ ਤਾਂ ਇਸ ਤਰ੍ਹਾਂ ਹੀ।
ਇਹ ਟਾਈਮ ਦੇ ਨੇ ਬਾਬਿਓ। ਹਾਂ, ਇਹ ਨਹੀਂ ਓਏ, ਤੁਸੀਂ ਤਾਂ ਗਲਤ ਪਾਸੇ ਲੈ ਕੇ ਜਾ ਰਹੇ ਹੋ।
ਨਹੀਂ ਨਹੀਂ, ਬਾਸ਼ੀ ਮੂੜਾ ਸਾਰੇ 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 ਐਨ ਪੂਰੀ ਬਾਸ਼ੀ ਕਰਦੇ ਹੋਏ ਨੇ ਸਾਰੇ।
ਇਹ ਮੈਂ ਕਹਣਾ ਕੋਟ ਜਾਂ ਗਲਤ ਫੜਾ ਦਾ, ਮੈਂ ਨਾ ਭੱਜਣਗੇ ਲੈ ਕੇ ਜੇ 2 ਮਿੰਟ ਹੋਰ ਰਹਿ ਗਿਆ। ਇਹ ਸਰ ਚਾਚਾ ਕੋਈ ਮਹਿੰਦਰ ਨੇ ਕਾਰਵਾਈ ਗਲਤ ਪਾਤੀ।
ਲੱਖ ਪੂਰਾ।
ਹਾਂ ਚਲੋ ਜੀ, ਲਓ ਜੀ ਬਾਬਿਓ, ਲੁੱਚਿਆਂ ਦਾ ਪੀਰ ਕਹਿੰਦਾ ਵੀ ਮੈਂ ਵੀ ਫੋਟੋ ਸ਼ੂਟ ਕਰਾਉਣਾ, ਕਹਿੰਦਾ ਵੀ ਦਿਖਾ ਮੈਂ ਕਿਸੇ ਨੂੰ ਸਟੋਰੀ ਸਟਾਰੀ ਪਾਉਣਾ ਏ। ਲਓ ਜੀ ਬਾਬਿਓ, ਇਹ ਮੁੰਡੇ ਨੇ ਵਿਆਹ ਕਰਾਉਣਾ, ਜੇ ਕੋਈ ਵਧੀਆ ਕੁੜੀ ਹੈਗੀ ਆ ਤਾਂ ਇਹਨੂੰ ਮੈਸੇਜ ਕਰ ਸਕਦੀ ਹੈ। ਬਾਕੀ ਆਹ ਦੇਖ ਲਓ, ਆਹ ਮੁੰਡਿਆਂ ਨੇ ਵੀ ਕਰਾਉਣੀ ਆ ਮੈਰਿਜ। ਆਹ ਪਾਲੀ, ਆਹ ਆਪਣਾ ਵੀਰ। ਹੋਰ ਜੀ ਇੰਟਰੋਡਕਸ਼ਨ ਦਿਓ ਆਪਣੀ।
ਨਮਸਤੇ ਜੀ।
ਨਮਸਤੇ ਜੀ। ਇਹ ਬੰਦਾ ਬਾਬੇ ਬਹੁਤ ਰੌਣਕੀ ਬੰਦਾ ਯਾਰ ਜੀ, ਲਬਾਰਕ ਇੱਕ ਆਹਾ ਬੰਦਾ, ਇਹ ਦੋ ਬੰਦੇ ਨੇ ਮਾਹੌਲ ਬਣ ਰੱਖਿਆ,
ਬਾਬੇ ਸਾਨੂੰ ਬਹੁਤ ਸਵਾਦ ਆ ਰਿਹਾ ਹੈ।
ਸਵਾਦ ਆ ਰਿਹਾ ਹੈ।
ਸਵਾਦ ਪੂਰਾ ਆ ਰਿਹਾ। ਆਏ ਹਾਏ ਹਾਏ, ਆ ਤੇਰਾ ਪੋਜ ਓਏ, ਮਾਰਤੇ ਓਏ 5-7 ਜਣੇ
ਆਏ ਹਾਏ, ਚੜਾਈ ਦਾ ਮੁੰਡਾ ਤਾਂ ਆਹੀ ਹੈ, ਮੁੰਡਾ ਤਾਂ ਆਹੀ ਹੈ।
ਦੋਜੀ ਲੱਗਦਾ ਉਹ ਲੌਂਡਿਆਂ ਦਾ ਰਾਜਾ।
ਜਮੀ।
ਆਏ ਹਾਏ ਓਏ, ਆਏ ਹਾਏ, ਲਾਉਂਦੇ ਦਾ ਆਏ ਹਾਏ।
ਲੁੱਚਿਆਂ ਦਾ ਪੀਰ, ਲੌਂਡਿਆਂ ਦਾ ਰਾਜਾ, ਪ੍ਰਧਾਨ ਹੈ ਇਹ ਉਹਨਾਂ ਦਾ, ਸਟੂਲਿਆਂ ਦਾ ਪ੍ਰਧਾਨ ਹੈ ਇਹ।
ਸੱਤਵਾਂ ਦਰਿਆ ਵਗ ਗਿਆ ਓਏ, ਸੱਤਵਾਂ ਦਰਿਆ ਲੱਭ ਗਿਆ,
ਸੱਤਵਾਂ ਦਰਿਆ ਇਹ ਫਿਰ।
ਸੱਤਵਾਂ ਦਰਿਆ ਤੇਰੇ ਹੀ ਵਗਦਾ ਸੁੱਖੀ, ਤੇਰੇ ਹੀ ਵਗਦਾ ਸੱਤਵਾਂ ਦਰਿਆ।
ਸੱਤਵਾਂ ਦਰਿਆ ਲੱਭ ਗਿਆ, ਸੱਤਵਾਂ ਦਰਿਆ ਲੱਭ ਗਿਆ ਜੀ ਮੁੰਡਿਓ।
ਅਗਲੇ ਸਾਲ ਬੈਨਰ ਲਵਾ ਦੇਣੇ ਨੇ ਤੇਰੇ।
ਅਗਲੇ ਸਾਲ ਤੂੰ ਕਹੇਂਗਾ ਵੀ ਮੈਨੂੰ ਆਜ਼ਾਦੀ ਦੋ। ਆ ਚੱਕ, ਆ ਮਾਰਤਾ, ਆ ਜਿਹੜੇ ਤੇ ਮੁੱਛ ਦੇ ਹੱਥ ਮਾਰਦਾ ਕੀਲ ਤੇ, ਇਹਦਾ ਜਮੀ ਕੀਲ ਤੇ। ਲਓ ਜੀ ਬਾਬਿਓ, ਸ਼ੂਟ ਹੋ ਰਿਹਾ ਪੂਰਾ, ਰੀਲਾਂ ਰੂਲਾਂ ਬਣਾ ਰਿਹਾ ਚੋਬਰ।
ਚਲੋ ਜੀ ਚੱਲੀਏ, ਆਇਓ ਬਾਪੂ ਰਹਿ ਗਏ ਆਪਾਂ।
ਚਲੋ ਜੀ ਆ ਜਾ ਹੁਣ ਬਈ, ਇੰਨਾ ਟਾਈਮ ਵੀ ਨਹੀਂ ਹੈਗਾ।
ਆਜੋ ਆਪਾਂ ਫੇਰ ਚੱਲਦੇ ਅੱਗੇ ਚੱਲ।
ਸਰਾ ਲਾਤਾ ਇਹ ਉਤਲੇ ਲੈਵਲ ਦੀ ਗੱਲਬਾਤ ਕਰਤੀ ਬਾਈ ਨੇ, ਜਮੀ ਉਤਲੇ ਲੈਵਲ ਦੀ।
ਸ਼ਰਾ ਇਹ ਪੈ ਗਏ ਨੇ ਇੰਸਟਾ ਤੇ ਰੀਲ ਕੀਲ ਕੇ ਰੱਖ ਦਾਂਗੇ।
ਕੀਲ ਕੇ ਬਾਬੇ, ਕੀਲ ਕੇ ਉੱਥੇ ਵੀ ਬਾਬੇ ਠਰਕ ਭੰਨਣ ਦੇ ਮਾਰੇ ਪਾਉਂਦੇ ਨੇ ਚੋਬਰ।
ਹੈ ਕਲਿੱਪ ਕੱਟ ਕੇ ਕਲਿੱਪ ਦੇ ਕਲਿੱਪ, ਕਲਿੱਪ ਦੇ ਕਲਿੱਪ।
ਅੱਜ ਕੱਲ੍ਹ ਆਸ਼ਕੀ ਬਾਬੇ ਮੋਬਾਈਲ ਤੇ ਬਹੁਤ ਜ਼ਿਆਦਾ ਸੌਖੀ ਹੋ ਗਈ, ਇਹਦੇ ਵਰਗੇ ਬੰਦੇ ਸਾਰਾ ਦਿਨ ਫੋਨ 'ਚ ਰਹਿੰਦੇ ਨੇ।
ਮੈਂ ਬਾਈ ਗੱਲ ਸੁਣੋ, ਮੈਂ ਫੋਨ ਚਲਾਇਆ ਤੁਹਾਡੇ ਮੂਰੇ
ਆਜੋ ਬਸ ਚੱਲਦੇ
ਹਾਂ, ਜੇ ਕਈ ਹੋਰ ਬੰਦੇ ਨੇ ਝੁੱਡੂ ਵਰਗੇ,
ਟੂਰ ਦਾ
ਨਾਲੇ ਝੁੱਡੂ ਨਹੀਂ ਫੋਨ 'ਚ ਬੜੇ ਰਹਿੰਦੇ ਨੇ, ਨਾਲੇ ਬੰਦਾ ਕੁਛ ਨਹੀਂ ਬਾਬੇ, ਆਈ ਗੱਲ ਫੁੱਦੂ ਲੱਗਦਾ ਵਿਚਾਰੇ ਦਾ।
ਬੀਜੀ ਉਹ ਕਰਦਾ ਦੀਦੀ ਡਰ ਗਈ
ਹਾਂ ਹਾਂ, ਉਹ ਕਰਦਾ ਉਹ।
ਕਰਦੇ ਰਹੇ ਹੋ।
ਆ ਲੈ ਬਾਬੇ, ਉਹ ਕੁੱਤੇ ਆ, ਉਹ ਸਰੀਰ ਦੇਖਦਾ ਡੌਲੇ ਬਣਾਏ ਨੇ, ਕਿ ਟਾਈਮ ਜਿੰਮ ਲਾਉਂਦਾ ਦੀ ਇਹ।
ਆ ਦੇਖੋ ਜੀ ਤਾਂ ਪੱਟ ਵੱਲ
ਆ ਦੇਖ ਉਹ ਪਿੱਤ ਵੱਲ ਖੜਾ।
ਲੈ ਬਾਬੇ, ਉਹ ਇਹਦਾ ਖਰਾਕ ਨਹੀਂ, ਉਹ ਮਾਰ ਖਾ ਗਿਆ, ਘਰ ਮਾੜਾ ਸੀ ਇਹਦਾ, ਨਹੀਂ ਤਾਂ ਆਉਣ ਵਾਲੇ ਟਾਈਮ ਦਾ ਸਟਾਰ ਸੀਗਾ ਇਹ।
ਪਾਲੇ ਚ ਲਾਲਪੁਰੀਆਂ ਨਾਲ ਖੇਡਦਾ ਇਹ।
ਹੋਰ ਕੰਪੀਟੀਸ਼ਨ ਜਾਂਦਾ ਸੀ।
ਆਜੋ ਮੈਂ ਚਲਾਉਣਾ, ਤੁਸੀਂ ਬੈਠੋ।
ਲਓ ਜੀ ਬਾਬਿਓ, ਪੈਟਰੋਲ ਪੰਪ ਤੇ ਖੜੇ ਆ, ਪਾਣੀ ਬਾਥਰੂਮ ਬੂਥਰੂਮ ਕਰਨ ਦੀ ਜਿਹਨੇ ਆ ਖੜੇ ਨੇ ਸਾਰੇ। ਆ ਸਾਡੇ ਸਰ ਖੜੇ ਨੇ, ਆ ਚੋਬਰਾ ਖੜੇ ਨੇ ਇੱਧਰ।
ਆ ਦੀਪੁਰੀ ਇਧਰ ਕਮਲ ਵੀਰ ਸਾਡਾ ਮੁੰਡਾ ਤੜਕੀ 3 ਵਜੇ ਦਾ
ਬੜਾ ਯਾਦ ਕਰਿਆ। ਢਾਈ ਢਾਈ
2:30 ਵਜੇ ਦਾ ਉੱਠਿਆ ਹੋਇਆ। ਇੱਧਰ ਆ ਖੜੇ ਨੇ। ਓਏ ਸਾਲਾ ਕੀ ਬੋਲੀ ਨਾ ਇਹ?
ਕੋਈ ਨਾ ਮੱਲੋ, ਕੋਈ ਨਾ 2.5 ਕਿਲੋ ਦਾ ਪੱਥਰ ਆ ਉਰੇ।
ਨਾ ਹੋ ਜਾਂਦੀ ਹੈ ਗਲਤੀ। ਹਾਂ ਹਾਂ, ਇਹ ਇਹੋ ਜਿਹੀ ਗੱਲ ਨਹੀਂ ਕਰਨੀ। ਆ ਗਿਆ ਨਹੀਂ, ਦੇਖ ਲਓ ਬਾਬਿਓ ਕੀ ਬਾਹਰੇ ਜਾ ਰਿਹਾ ਤੂੰ ਬੈਗ ਟੰਗੀ ਫਿਰਦਾ।
ਆ ਦੇਖ,
ਆਹ ਦੇਖ ਲਓ ਬਾਬੇ, ਦੇਖ ਲਓ, ਲੈ ਲੈ ਤਿਆਰੀ ਦੇਖ ਲਓ ਮੁੰਡਿਆਂ ਦੀ ਪੂਰੀ ਖਿੱਚ ਕੇ ਮਾਲ ਪੂਰਾ ਦੱਬੀ ਫਿਰਦੇ ਨੇ ਮੁੰਡੇ। ਲਓ ਜੀ ਬਾਬਿਓ, ਉਹ ਖੜੀ ਆ ਆਪਣੀ ਬੱਸ, ਆ ਖੜੀ ਆ ਕਨੈਕਟਰ ਆ। ਪੰਪ ਤੇ ਖੜੇ ਸੀ ਆਪਾਂ। ਇਦੋਂ ਸ਼ਿਮਲੇ ਦੀ ਜਾਣ ਦੀ ਤਿਆਰੀ ਆ। ਬਾਜ ਖਰਾਬ ਹੋ ਗਈ ਕੂਕਾ ਮਾਰ ਮਾਰ। ਤੇ ਆਹ ਵੀਰ 1:30 ਵਜੇ ਦਾ ਉੱਠ ਰਿਹਾ। ਹਾਂ, 1:30 ਵਜੇ ਦਾ ਉੱਠ ਰਿਹਾ। ਮੈਂ ਉੱਠਿਆ 4 ਵਜੇ। 4 ਵਜੇ ਵੀ ਤਿਆਰ ਨਹੀਂ ਹੋਇਆ ਗਿਆ ਮੇਰੇ ਤੋਂ ਚੱਜ ਨਾਲ। ਆਹ ਦੀਪ ਫਿਰਦਾ ਸਾਡਾ ਯਾਰ, ਯਾਰਾਂ ਦਾ ਯਾਰ ਦੀਪ।
ਠੰਡ ਹੈਗੀ, ਮੈਂ ਕੋਟ ਕੂਟ ਲੈ ਇੰਨੇ।
ਹਾਂ, ਮੈਂ ਤਾਂ ਬਸ ਇੱਕ ਕੋਟੀ ਲਿਆ, ਇੱਕ ਕੋਟੀ ਲਿਆ ਮੈਂ, ਜੇ ਠੰਡ ਲੱਗੂ ਤਾਂ ਲੈ ਲਾਂਗੇ। ਆ ਬੱਸ ਸਾਰੀ ਐ ਆ ਡਰਾਈਵਰ ਵੀਰ ਜੀ ਆ ਸਾਡਾ ਡਰਾਈਵਰ ਹੈ ਜੀ ਬੱਸ ਦਾ। ਤੇ ਆ ਆਪਣੇ ਵੀਰ ਪਾਲੀ ਉਰੀ ਖੜੇ ਨੇ। ਠੀਕ ਹੋ ਜੀ? ਲਓ ਜੀ ਆ ਬੱਸ ਚੋਂ ਉਤਰ ਰਹੇ ਨੇ ਚੋਬਰ ਸਾਰੇ।
ਦੂਜੀ ਬੱਸ ਕਰਾਉਣੇ ਕਹਿੰਦੇ ਇਹ ਅਲਾਊਡ ਨਹੀਂ ਹੈਗੀ ਬਾਈ ਉੱਥੇ।
ਇਹ ਅਲਾਉਡ ਨਹੀਂ ਹੈਗੀ, ਦੂਜੀ ਕਰਾਵਾਂਗੇ।
ਆ ਵੀ ਭੰਨ ਦੇਣੇ ਅੱਜ ਓਏ।
ਹਾਂ, ਭੰਨ ਦੀ ਬਾਬੇ ਬੱਸ ਥੋੜੀ ਜਿਹੀ ਟੱਚ ਹੋ ਗਈ।
ਟੱਚ ਹੋ ਗਈ ਸਾਈਡ ਤੋਂ, ਦਿਖਾਉਣੇ ਹੁਣ ਥੱਲੇ ਉਤਰ ਕੇ।
ਥੱਲੇ ਉਤਰ ਕੇ ਦਿਖਾਉਣਾ ਤੁਹਾਨੂੰ ਬਾਕੀ ਮਾਹੌਲ, ਅੱਗੇ ਬਲੌਗ 'ਚ ਜੁੜੇ ਰਹੋ।
ਹਾਂ ਤੇਰਾ
ਸਿਰਾ ਕਰਾਉਣਾ ਸਿਰਾ। ਚਲੋ ਚਲੋ ਓਏ, ਆ ਗਏ ਸੀ ਵੀ।
ਬਾਜ ਬੂਜ ਦੀ ਸਾਡੀ ਗੌਰ ਨਾ,
ਆ ਸ਼ਾਇਰੀਆਂ ਵਾਲਾ ਇਹਦਾ ਜਾਣਦੇ ਤੁਸੀਂ।
ਸਾਡੀ ਬਾਜ ਬੂਜ ਦੀ ਗੌਰ ਨਾ ਕਰਿਓ ਬਾਈ, ਲਕਾਰੇ ਮਾਰ ਕੇ ਦਬੀ ਪਈ ਆ।
ਹਾਂ, ਚਲੋ ਜੀ। ਲੋ ਬਾਬੇ, ਆ ਇੱਥੋਂ ਬੱਸ ਵੱਜੀ ਦੀ ਆਪਣੀ, ਬਚਤ ਰਹੇਗੀ, ਟੁੱਟ ਗਈ ਤੀਗੀ।
ਹਾਂਜੀ ਬਾਈ।
ਬਾਕੀ ਆ ਸਾਰੇ ਚੋਬਰ ਖੜੇ ਨੇ।
ਉਹ ਪਿੱਛੋਂ ਬੈਗ ਚੁੱਕਣੇ ਨੇ ਬਾਈ ਓਏ।
ਠੀਕ ਆ, ਚੱਕ ਲੋ ਵੀਰੇ। ਅਸੀਂ ਆ ਫਿਰਦੇ ਆ ਚੋਬਰ, ਆ ਖੜੇ ਨੇ ਸਾਰੇ। ਹਾਂ,
ਇਹ ਲਾਸਟ ਟੂਰ ਆ ਕਹਿੰਦੇ।
ਇਹ ਲਾਸਟ ਆ ਬਾਬੇ ਆਪਣਾ, ਲਾਸਟ ਏਰੀਆ। ਮਹੀਨਾ ਹੀ ਰਹਿ ਗਿਆ ਕਾਲਜ 'ਚ, ਮਹੀਨਾ ਹੀ ਰਹਿ ਗਿਆ ਕਾਲਜ 'ਚ, ਬਸ ਆਹੀ ਨੇ।
ਇਹ ਤੋਂ ਬਾਅਦ ਮੁੜ ਕੇ ਖਤਮ ਆ ਕੰਮ।
ਇਦੋਂ ਬਾਅਦ ਚੋਂ ਨਹੀਂ ਦੀਂਦਾ ਕੋਈ, ਲਾਸਟ ਹੈ।
ਕੋਈ ਨਾ, ਯਾਦਗਿਰੀ ਹੈਗੀ ਆ।
ਚਲੋ ਹੈਗੀ ਆ, ਹੈਗੀ ਆ ਯਾਦਗਿਰੀ, ਟੈਨਸ਼ਨ ਨਾ ਲਓ।
ਚਲੋ ਫਿਰ।
ਲਓ ਜੀ ਬਾਬਿਓ, ਦੂਜੀ ਬੱਸ 'ਤੇ ਜਾ ਰਹੇ ਹੁਣ ਅਸੀਂ।
ਹੋਰ।
ਉਹ ਮੂਰ ਦੀ ਹੋਈ ਆ।
ਹੋਟਲ ਜਨਾਨੀ ਮੂਹਰੇ ਲਾ ਰੱਖੀ ਦੀ, ਤੁਰਦੀ ਨੀ ਹੈਗੀ। ਚੱਲ ਆ।
ਚੱਲ ਫਿਰ ਹੁਣ ਗਾਹਾਂ ਜਾ ਕੇ ਉਹ ਸੱਟਾ।
ਇਹ ਟਾਕੀ ਨਹੀਂ ਖੁੱਲਦੀ।
ਲਓ ਜੀ ਬਾਬੇ, ਫੁੱਲ ਭੀੜ 'ਚ ਬੈਠਾਂਗੇ ਹੁਣ। ਆ ਓਏ, ਸੀਟ ਬੁੱਕ ਕਰ ਲਈ ਪਹਿਲੀ ਐ।
ਲਓ ਜੀ ਬਾਬੇ, ਇੱਕ ਗਿਲ ਫੇਰ ਥੱਲੇ ਉਤਰ ਕੇ ਬੱਸ ਚੋਂ।
ਮੈਨੂੰ ਬਾਰ-ਬਾਰ ਕਹਿਣਾ ਪਊ।
ਆ ਪਾਲੀ ਪਾਲੀ ਬਦਮਾਸ਼ ਇੱਧਰ ਦੀ ਪੂਰੀ।
ਹੋਰ ਜੀ, ਸਾਡੇ ਬਲੌਗ 'ਚ ਸਾਰਿਆਂ ਦਾ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਹੈ।
ਹਾਂ,
ਸਾਡੇ ਬਲੌਗ ਵਿੱਚ ਤੁਸੀਂ ਬਣੇ ਰਹੋ, ਅੱਗੇ ਵੀ ਤੁਹਾਨੂੰ ਸ਼ਿਮਲੇ ਦੀ ਜਾਣਕਾਰੀ ਦਵਾਂਗੇ ਅਸੀਂ।
ਹਾਂ,
ਆਹ ਦੇਖੋ ਕਿੰਨੇ ਸਾਰੇ ਟੂਰਿਸਟ ਖੜੇ ਨੇ।
ਪਹੁੰਚ ਗਏ ਜੀ ਅਸੀਂ।
ਆਹ ਸਾਰੇ ਟੂਰਿਸਟ ਨੇ
ਹੁਣ
ਪਹੁੰਚ ਗਏ
ਆਪਣੇ ਭਾਈ ਨੇ,
ਆ
ਬਾਬੇ, ਪਹੁੰਚ ਗਏ।
ਆਹ ਆਪਣੀਆਂ ਵਿੱਚੇ ਭੈਣਾਂ ਵਿੱਚੇ ਮਸੂਕਾਂ ਨੇ।
ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਬੇਰੜੇ ਨੇ।
ਆ ਸਾਡੇ ਰਿਸਪੈਕਟਡ ਸਰ, ਉਹ ਦੇਖੀ ਕੀ ਹੋ ਰਿਹਾ ਆ।
ਆ ਸਰ ਨੇ ਜੀ ਆ ਸਾਡੇ ਸਰ ਨੇ ਜੀ।
ਸਰ ਨਹੀਂ ਸਾਡੇ
ਆਹ ਅਸੀਂ ਬੱਸ ਵੱਜ ਰਹੀ, ਅਸੀਂ ਖੜ ਕੇ ਆਏ ਇਹਦੇ ਚ।
ਅਸੀਂ ਹੁਣ ਤੁਰ ਕੇ ਜਾਵਾਂਗੇ।
ਪਹੁੰਚ ਗਏ ਜੀ ਬਾਬੇ ਦੀ ਕਿਰਪਾ ਨਾਲ।
ਉਹ ਠੀਕ ਹੈ ਸਰ।
ਬਾਬੇ ਦੀ ਕਿਰਪਾ ਨਾਲ ਸਾਨੂੰ ਇੱਧਰ ਰੱਖਣਗੇ।
ਆ ਲਓ ਜੀ ਬਾਬੇ, ਸਾਰੇ ਪਹੁੰਚ ਚੁੱਕੇ ਆਪਾਂ A to Z।
ਜੀ ਹੁਣ ਚੱਲੀਏ ਅੱਗੇ।
ਆ ਲਓ ਜੀ, ਆ
ਕਿੱਧਰ ਨੂੰ ਜਾਣਾ ਜੀ ਦੱਸ ਦੋ।
ਬੋਲ ਬੈਠ ਗਿਆ ਮੇਰਾ, ਬੋਲ ਬੋਲ ਕੇ।
ਚੀਕਾਂ ਮਾਰੀਆਂ ਬਾਬੇ ਬੰਦਿਆਂ ਨੇ, ਬੋਲ ਬੈਠ ਗਿਆ।
ਓਏ ਆ ਜਾਓ ਯਾਰ।
ਹਾਂ ਲੈ ਬਾਬੇ, ਸ਼ਿਮਲੇ ਦੀ ਰੌਣਕ ਜੇ ਦਿਖੀ ਨੇ ਤਾਂ ਆਪਦੇ ਨਾਲ ਦੀ ਦਿਖੀ ਜਾਂਦੇ ਨੇ ਸਾਰੇ।
ਦਰਸ਼ਨ ਦੀ ਮੇਰ ਨਾਲ ਆਏ ਗਏ ਕਹਿੰਦੇ।
ਆ ਗਏ ਬਾਬੇ। ਉਹ ਬਹੁਤ ਔਖਾ ਟੂਰ ਦਾ ਪਲਾਨ ਬਣਿਆ ਤੀ ਇਹ, ਬਹੁਤ ਜ਼ਿਆਦਾ ਔਖਾ। ਆ ਬੰਦਿਆਂ ਦੇ ਮੂੰਹ ਦੇਖ ਲਓ, ਉਹ ਖੁਸ਼ੀ ਨਹੀਂ ਰਹੀ ਜਿਹੜੀ ਸਵੇਰੇ ਤੇ ਉਹ ਚਿਹਰੇ ਤੇ ਐਨਰਜੀ,
ਉਹਦਾ ਨੂਰ ਆਊਗਾ ਹੌਲੀ ਹੌਲੀ, ਰੋਟੀ ਰੋਟੀ ਖਾਵਾਂਗੇ ਨਾ ਨੂੰ ਕੇ।
ਉਹ ਐਨਰਜੀ ਰਹੀ ਨਹੀਂ ਮੂੰਹਾਂ ਤੇ, ਉਹ ਐਨਰਜੀ ਕਿੱਥੇ।
ਇਹਨਾਂ ਨੇ ਜੀ ਸਾਰਾ ਕੰਮ ਐ ਕਰਤਾ ਜਿਵੇਂ ਬਸ ਮਾਰੇ ਦਿੱਤੇ, ਇੱਕ ਇੱਕ ਪਰੌਂਠਾ ਖਵਾਏ ਇਹਨਾਂ ਨੂੰ।
ਹੋਰ ਤੜਕੇ ਦਾ ਕੀ ਕੀ ਪਰਾਉਣਾ, ਤੜਕੇ 3-3 ਵਜੇ ਉੱਠੇ ਹੋਏ ਆ ਆਪਾਂ, ਬਾਜਾਂ ਖਰਾਬ ਹੋ ਗਈਆਂ ਬਾਬੇ ਕੂਕਾ ਮਾਰ ਮਾਰ।
ਇੱਕ ਪਰੌਂਠੇ ਤੜਕੀ ਇਹ ਚੱਲ ਰਿਹਾ। ਇਹਨਾਂ ਨੂੰ ਐ ਨਹੀਂ ਪਤਾ ਜਵਾਕ ਜ਼ੋਰ ਕਿੰਨਾ ਲਾਉਂਦੇ ਨੇ, ਵੀ ਥੱਲੇ ਕਿੰਨਾ ਖਾ ਮੈਂ ਪਰੌਂਠੇ ਨਾਲ ਵੀ ਦਹੀਂ ਵੀ ਨਹੀਂ ਦਿੱਤੀ ਹੈਗੀ।
ਜ਼ੋਰ ਦਾ ਫੁੱਲ ਲਾ ਕੇ ਜੋ।
ਔਰੇ ਸੀਟੀਆਂ ਮਾਰਦਾ
ਹੋਰ ਪਰੌਂਠਿਆਂ ਨਾਲ ਆਓ ਦੇਖੋ ਤੋ ਸਿੱਖ।
ਓਏ ਮੈਨੂੰ ਸਿਖਾਈ ਹੁਣ ਸਿੱਟੀ
ਕਨੈਕਟਰ ਕੋਲੇ ਸੀਟ ਹੀ ਨਹੀਂ ਹੈਗੀ ਉਰੇ, ਕਨੈਕਟਰ ਕੋਲੇ ਸੀਟ ਨਹੀਂ ਹੈਗੀ, ਇੰਨਾ ਗਰੀਬ ਆ ਹਿਮਾਚਲ।
ਲੈ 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 ਬਾਬੇ, ਬੁੱਲਾਂ ਨਾਲ ਮਾਰਦਾ। ਆਹਾ ਸੀਟੀ ਬੜੀ ਤਕੜੀ ਹੈ ਤੇਰੀ ਚੋਬਰਾ। ਚਲੋ ਜੀ ਆਪਾਂ ਵੀ ਦੇਖੀਏ। ਉਹ ਬਾਈ ਆ ਤੇ ਆਪਾਂ ਨੂੰ ਕਿੱਥੇ ਆਉਂਦੀ ਆ ਇਹ, ਇਹਦਾ ਰੋਜ਼ ਦਾ ਕੰਮ ਹੈ।
ਚੱਲਣ ਵੀ ਸਾਨੂੰ ਬੱਸ ਦਾ ਅਸੀਂ ਘਰੇ ਜਾਈਏ।
ਚਲੋ ਜੀ ਚਲੋ। ਹੋਰ ਲਓ ਜੀ ਲਓ, ਕੀ ਹੋ ਗਿਆ ਇਹ? ਲਓ ਜੀ ਬਾਬੇ, ਸਾਰੇ ਆਪਣੇ ਮਿੱਤਰ ਪਹੁੰਚ ਚੁੱਕੇ ਨੇ।
ਭੈਣ ਦੀ ਬੁੱਧੀ ਕਨੈਕਟਰ ਪਤਾ ਨਹੀਂ ਪਾਉਂਦੇ ਆਪਾਂ ਤੋਂ ਦਿਹਾੜੀ ਤੇ ਲਾਉਣਗੇ ਕਿੱਥੇ।
ਮੈਂ ਨਾ ਉਹੀ ਤਾਂਸਲੇ ਚਕਾਉਣਗੇ ਇਦੋਂ ਬਾਅਦ ਚੋਂ ਵੀ ਚਲੋ ਪੁੱਤ ਮਾੜਾ ਜਿਹਾ ਕੰਮ ਵੀ ਕਰਨਾ ਪੈਂਦਾ ਉਰੇ ਆ ਕੇ।
ਕਾਹਦਾ ਪੁੱਤ?
ਮਾਂ ਭੈਣ ਦਾ ਕਮਰੇ ਦੀਂਦੇ ਨਹੀਂ ਉਹੀ ਨਾ ਤਾਂਸਲੇ ਚਕਾ ਲੈਣੇ ਇਹ। ਲਓ ਜੀ ਸਰ ਸਾਡੇ ਪੈਸੇ ਦੇ ਰਹੇ ਨੇ ਸਰ ਮਣੀ ਕੇ। ਬਾਬੇ ਆਹ ਥਾਂ ਲੈ ਲਈ ਆਪਾਂ ਨੇ, ਲੈਟਰ ਪਾਉਣਾ।
ਉਹ ਲੈਟਰ ਪਾਉਣਾ ਇੱਕ ਆਪਾਂ ਨੂੰ।
ਹਾਂ
ਤੈਨੂੰ ਸਮਾ
ਲਓ ਜੀ। ਹਾਂ ਇਹ ਕਿਹਦਾ ਇਹ?
ਚੱਲ ਚੱਲ ਮੈਨੂੰ
ਇਹ ਤਾਂ ਜਦੋਂ ਸੁਰਮਾ ਵੇਚਣ ਵਾਲਾ ਦੇਖਦਾ ਰਿਹਾ ਕਹੀ ਜਾ ਦੇਖੀ।
ਹੂੰ ਕੀ ਵੇਚਦਾ ਓਏ ਬਾਬੇ? ਇਹ ਮੈਡਮ ਦਾ ਚਮਚਾ ਬਣ ਰਿਹਾ ਥੋੜਾ ਜਿਹਾ।
ਟਰਮਾਟੋ
ਨਾ ਓਏ ਫੜਾ ਉੱਥੇ ਖੜਾ ਤੀ।
ਫਿਰ ਕਿਉਂ ਫੜਦਾ ਕਿ ਮੈਂ ਜ਼ਿਆਦਾ ਨਹੀਂ, ਕਿ ਮੈਂ ਜਗਦਾ ਨਹੀਂ
ਆਹੋ
ਹਾਂ ਸਾਡੇ ਚੱਕ ਲੈ ਪੰਨੂ ਲੱਗ ਜੂ।
ਮੈਂ ਇੰਦਰਾ। ਹਾਂ
ਉਹ ਇੱਕ ਮੋਢੇ ਤੇ ਤੂੰ ਟੰਗ ਦੇ
ਆਹ ਦੇਖ ਮੈਂ ਕਿੰਨਾ ਸਮਾਨ ਸਨੇ ਜੀਪ ਨਾਲ ਚੱਕੀ ਬੈਠਾ।
ਫਿਰ ਇੰਨਾ ਤਾਂ ਮੈਂ ਕਹਾਉਂਦਾ ਨਹੀਂ, ਤੂੰ ਟੰਗੇ ਦਿੰਦਾ ਮੈਨੂੰ ਤਾਂ।
ਨਾ ਸਰ ਜੂਗਾ।
ਸਟੈਂਡ ਲੈ ਗਿਆ ਸੀ ਕੀ ਚਾ ਬਾ ਕੱਢ ਲਈ ਉਹ ਤਾਂ ਤੈਨੂੰ ਇਹ
ਇਹ ਚ ਪਾਵਰ ਬੈਂਕ ਤੇ ਰੀਡ ਆ ਆਪਣੀ ਤੇਰੇ ਵਾਲੇ ਬੈਗ ਚ।
ਹੁਣ ਤੁਰ ਕੇ ਜਾਣਾ ਪਊ ਆਪਾਂ ਨੂੰ।
ਪਤਾ। ਕੋਈ ਚੱਕਰ ਨਹੀਂ, ਜਾਣ ਤੁਰ ਕੇ ਬਾਈ ਚੱਲਾਂ।
ਚੜ ਜਾਂਗੇ ਚੜਾਈਆਂ।
ਅਸੀਂ ਤੁਰ ਕੇ
ਬਾਕੀ ਤੁਹਾਨੂੰ ਗਾਹਾਂ ਦਿਖਾਉਣਾ ਬਾਬਿਓ।
ਬੈਕੀ ਦਾ ਇਹ ਤਣੀ ਡਿੱਗੀ।
ਇਹ ਸਰਦਾ ਬੈਗ
ਤੈਨੂੰ ਕੀ ਚੱਕਰ ਆ ਫਰੀ ਜਾਣਦੇ ਯਾਰ।
ਇਹਨੂੰ ਐ ਹੀਲਾ ਕਰਦਾ ਪੱਕਾ ਉਹ ਫੇਰ।
ਓਏ ਆ ਬੈਗ ਜਾ ਖੜਦਾ ਤੂੰ ਯਾਰ।
ਚੱਲ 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 ਚੱਲ। ਚਲੋ ਜੀ ਬਾਬਿਓ, ਹੁਣ ਜਾ ਰਹੇ ਆਪਾਂ ਤੁਰ ਕੇ, ਪੈਦਲ ਯਾਤਰਾ ਸ਼ੁਰੂ ਕਰ ਲਈ। ਆਹ ਦੇਖ ਲਓ ਬਾਬੇ ਚੜਮ ਮੱਸਰਿਆ ਪੂਰਾ ਬਾਬੇ, ਮੱਸਰ ਗਿਆ ਮੁੰਡਾ, ਮੱਸਰ ਗਿਆ, ਘਰੋਂ ਬਾਹਰੇ ਆ ਕੇ ਮੱਸਰ ਗਏ। ਆਹ ਘਰ ਜੇ ਦੇਖ ਕੇ ਬਾਬੇ ਫੁੱਲ ਐਨਰਜੀ ਆ ਗਈ ਉਹਨੂੰ। ਖਬਰਾਂ ਘਰ ਦੇਖਣੇ ਕੀ ਦੇਖਿਆ ਇਹ ਬੰਦੇ ਨੇ।
ਉਹ ਮੈਂ ਉਧਰ ਦੀ ਨਹੀਂ ਆਇਆ ਐਕਚੁਅਲੀ।
ਓ ਓਕੇ ਓਕੇ ਵੀਰੇ, ਓਕੇ।
ਐਨਰਜੀ ਡਰਿੰਕ ਬ੍ਰਦਰ।
ਲਓ ਜੀ ਬਾਬੇ, ਆਪਾਂ ਸ਼ਿਮਲੇ ਪਹੁੰਚ ਚੁੱਕੇ ਹਾਂ। ਆ ਲਓ ਚਰਚ ਆ ਤੀ, ਸ਼ਿਮਲੇ ਪਹੁੰਚ ਚੁੱਕੇ ਹਾਂ ਆਪਾਂ ਅੱਜ। ਟੂਰ ਤੇ ਆਏ ਸੀ ਸਾਰੇ ਜਣੇ। ਆਹ ਦੇਖ ਲਓ ਸ਼ਿਮਲੇ ਦਾ ਮਾਹੌਲ। ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਵਾਂ। ਹੁਣ ਅਸੀਂ 2 ਘੰਟੇ ਰੈਸਟ ਕਰਾਂਗੇ ਰੂਮ 'ਚ, ਉਦੋਂ ਬਾਅਦ 'ਚੋਂ ਫੇਰ ਟਰੈਵਲ ਕਰਾਂਗੇ। ਤੇ ਬਾਕੀ ਆਹ ਦੇਖ ਲਓ ਚੋਬਰ ਸਟ੍ਰੀਕਾਂ ਸਟਰੂਕਾਂ ਪਾ ਰਹੇ ਨੇ ਆਪਦੀਆਂ, ਐਨ ਓਕੇ ਦੀ ਰਿਪੋਰਟ।
ਜਮੀ ਕੰਮ ਖਿੱਚ ਕੇ ਰੱਖ ਰੱਖਿਆ, ਸਰੀਰ ਪੂਰਾ ਕਹਿਣੇ ਚ ਹੈ, ਬੰਨਿਆ ਹੋਇਆ ਸਰੀਰ।
ਹਾਂ, ਇਹ ਤੋਂ ਬਾਅਦ ਚੋਂ ਅਸੀਂ 2 ਘੰਟੇ ਰੈਸਟ ਕਰਕੇ ਉਦੋਂ ਬਾਅਦ ਚੋਂ ਦੁਬਾਰਾ ਰੈਡੀ ਹੋ ਕੇ ਫੇਰ ਆਵਾਂਗੇ, ਫੇਰ ਆਵਾਂ ਦੁਬਾਰੋਂ ਆਪਾਂ ਫਰੈਸ਼ ਹੋ ਕੇ ਆਵਾਂ ਪੂਰਾ।
ਕੱਪੜੇ ਕੁੱਪੜੇ ਚੇਂਜ ਕਰਕੇ ਫਿਰ ਦੁਬਾਰਾ ਆਵਾਂਗੇ ਹੁਣ ਤਾਂ ਹੋਰ ਰੈਸਟ ਕਰਕੇ
ਰੈਸਟ ਕਰਨਾ ਜ਼ਰੂਰੀ ਆ। 3:30 ਵਜੇ ਦੇ ਉੱਠੇ ਹੋਏ ਆ ਬਈ, ਬਹੁਤ ਔਖਾ ਹੈ।
ਨੀਂਦ ਨਹੀਂ ਆਈ। ਇਹਨਾਂ ਨੇ ਇੱਕ ਰੋਟੀ ਨਹੀਂ ਖਵਾਈ ਬਾਈ, ਰੋਟੀ ਨਹੀਂ ਖਵਾਈ ਬਾਈ ਇਹਨਾਂ ਨੇ ਇੱਕ ਵੀ।
ਸੁੱਖੀ ਹੋਰੀ ਸਾਰੀ ਰਾਤ ਸੌਏ ਨਹੀਂ ਵੀ ਤੜਕੇ ਹੀ ਜਾਣਾ।
ਪਹਿਲੀ ਗੱਲ ਤਾਂ ਇੱਕ ਪਰੌਂਠਾ ਖਵਾਇਆ, ਇੱਕ ਕਿੰਨੇ ਦਾ ਹੋਊਗਾ?
ਉਹ ਇੱਕ ਪਰੌਂਠਾ ਖਾਦਾ।
ਖਵਾਦਾ 50 ਰੁਪਏ ਦਾ ਹੋਊਗਾ, 100 ਦਾ ਹੋਊਗਾ।
ਹਾਂ
ਮੈਂ 2500 ਦਿੱਤਾ, 100 ਦਾ ਪਰੌਂਠਾ ਦਿੱਤਾ, 2400 ਦੱਬ ਗਏ, 2400 ਦੱਬ ਗਏ।
ਓਏ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਵਸੂਲ ਤਾਂ ਕਰਾਂਗੇ। ਹੁਣ ਬੈਠ ਕੇ ਹੁਣ
ਘੋੜੇ ਤੇ ਚੜਦੇ ਆ ਪਤਾ ਜਾ।
ਕਹੇ ਬਈ ਹੁਣ ਤਾਂ ਰਾਈਡ ਦਵਾਓ। ਲਓ ਜੀ ਬਾਬਿਓ, ਕਿਉਂ ਬੇਟੇ? ਲਓ ਜੀ, ਬਾਕੀ ਤੁਹਾਨੂੰ ਦੁਬਾਰਾ ਦਿਖਾਈ ਜਾਂਦੇ ਆਪਾਂ ਸਾਰਾ ਕੁਝ, ਦੁਬਾਰਾ ਦਿਖਾਵਾਂ ਤੁਹਾਨੂੰ ਵੀਰੇ ਕੀ ਮਾਹੌਲ ਆ ਕੀ ਨਾ, ਦਿਖਾਵਾਂ ਸਾਰਾ ਕੁਝ। ਫਾਈਨਲੀ ਪਹੁੰਚ ਚੁੱਕੇ ਆ ਰੂਮ 'ਚ। ਆ ਲਓ ਜੀ, ਆਹ ਰੂਮ ਦੇਖ ਲਓ ਸਾਡਾ,
ਰੂਮ ਦੇਖ, ਰੂਮ ਬੈਠੀ ਪਈ ਹੈ ਮੇਰੀ।
ਉਹ ਤੇ ਉਹ ਸੀਸਾ ਸੀਸਾ
ਆਹ ਦੇਖ ਲਓ ਜੀ ਰੂਮ।
ਨਹੀਂ ਸਰ, ਮੈਂ ਤਾਂ ਇਹਨਾਂ ਨਾਲ ਹੈ ਜੀ, ਇਹਨਾਂ ਨਾਲ ਆਪਣੀ ਜੋੜੀ ਮਿਲਦੀ ਆ। ਆ ਸਾਰੇ ਮੇਰੇ ਨਾਲ ਚ ਨੇ ਜੀ।
ਆ ਲਓ ਜੀ,
ਚਾਰ ਨਹੀਂ, ਅੱਠ ਜਾਣੇ ਵੇਖ ਤਿੰਨ।
ਚੱਲੀਏ। ਨਹੀਂ ਸਰ, ਇਸ ਦਾ
ਲਓ ਜੀ ਬਾਬੇ, ਉਹ ਪਹੁੰਚ ਚੁੱਕੇ ਆ ਰੂਮ 'ਚ। ਰੂਮ ਪੂਰਾ ਰੰਗੀਨ ਹੈ। ਲਓ ਜੀ,
ਹੁਣ ਬਾਬੇ ਹੋ।
ਓਏ ਚਲਾ ਤਾਂ ਦੋ ਸਰ, ਮੋਟ ਮੋਟ ਦੋ ਯਾਰ, ਕਿੱਥੇ ਹੈ?
ਲਓ ਜੀ, ਲਓ ਜੀ, ਲਓ ਜੀ, ਲਓ ਆ ਉਰੇ ਜਿੱਧਰ ਤੇਰੇ ਮੋਟਾ ਹੋ ਪਿਆ।
ਲੈ ਬਣਾ ਬਣਾ।
ਲਓ ਜੀ ਬਾਬੇ, ਚਾਵਲ ਖਾਂਦੇ ਹੋਏ।
ਉਹਦੇ ਮਸਾਲਾ ਜਿਹਾ ਫੜਦਾ ਓਏ।
ਕਿਹੜਾ ਮਸਾਲਾ ਤੇ?
ਉਹ ਪਿਆ ਉੱਥੇ ਆਪਾਂ
ਕਿਹੜਾ ਮਸਾਲਾ? ਆ ਮਸਾਲਾ ਹੈ, ਫੜਾਈ ਆ, ਫੜਾਈ ਵੀਰੇ। ਮਸਾਲਾ ਹੈ,
ਕੀ ਨੂਨ ਆ ਕੀ
ਨੂਣ ਹੈ।
ਹੋਰ ਕੋਈ ਨਾ ਪਾਰੀ ਭੈਣ ਦੀ
ਨੂਣਾ ਪਾਲਾ ਪਾਲਾ ਨੂਣਾ ਨੂਣਾ।
ਮੇਰਾ ਬਲੱਡ ਵਧੀਆ ਹੋਊਗਾ।
ਲਓ ਜੀ ਬਾਬੇ, ਹੁਣ ਚੱਲੇ ਆਪਾਂ ਘੁੰਮਣ ਸਰਨਾ। ਓਹੋ, ਡਿੱਗ ਗਿਆ ਸੀ ਟੋਏ 'ਚ। ਲਓ ਜੀ, ਆਹ ਆਪਣੇ ਸਰ ਜਾ ਰਹੇ ਨੇ, ਆਹ ਆਪਣੇ ਸਾਰੇ ਸਟੂਡੈਂਟ, ਵਿੱਚ ਮੈਂ ਵੀ ਆ।
ਤੂੰ ਤਾਂ ਦਿਖਾ ਫਿਰ ਆਪਦੇ ਆਪ ਨੂੰ।
ਮਾਰੇ ਨਹੀਂ ਚੋਬਰ, ਆਪਾਂ ਤਾਂ ਐਂ ਦਿਖਾਵਾਂਗੇ। ਲਓ ਜੀ ਬਾਬਿਓ, ਜਾ ਰਹੇ ਆ। ਬਾਕੀ ਸਰ ਦੀ ਲੁੱਕ ਚੈੱਕ ਕਰਾਉਣਾ, ਸਰ ਦੀ ਲੁੱਕ ਚੈੱਕ ਕਰਾਉਣਾ। ਆ ਸਾਡੇ ਸਰ ਨੇ ਸਾਡੇ, ਜਿਨ੍ਹਾਂ ਨੇ ਸਾਨੂੰ ਲੈ ਕੇ ਆਏ ਐਡੀ ਦੂਰ, ਧੰਨਵਾਦ ਇਹਨਾਂ ਦਾ। ਆਹ ਦੇਖ ਲਓ ਜੀ।
ਜਿਨ੍ਹਾਂ ਨੇ ਸਾਨੂੰ ਇਹ ਹਸੀਨ ਪਲ ਦਿੱਤੇ।
ਹਾਂਜੀ, ਯਾਦਗਾਰੀਆਂ। ਆ ਆਉਂਦੇ ਨੇ ਮੱਛਰੇ ਬਾਬਿਓ।
ਦੇਖੀ।
ਚੰਬਲ ਚੜੰਮ।
ਐ ਕਰਕੇ।
ਆ ਯੱਕ ਬਾਬਾ, ਦੇਖੀ ਦੇਖੀ, ਵੀਡੀਓ ਦਾ ਵਿਊ ਦੇਖ।
ਵਿਊ ਆ ਰਿਹਾ ਨਾ, ਮੇਰੀ ਇੱਕ ਘੈਂਟ ਜੀ ਵੀਡੀਓ ਬਣਾ।
ਆਈਂ ਬਸ ਐਂ ਤੁਰਦਾ ਤੁਰਦਾ ਇਹਦੇ ਵਿੱਚੋਂ ਇੱਕ ਕਲਿੱਪ ਲੈ ਲਈ। ਲਓ ਜੀ ਲਓ, ਸਾਰਿਆਂ ਦੀ ਵਧੀਆ ਰਹੀ ਆ। ਫਿਰ ਮੈਂ ਆਪਦੀ ਵੀ ਦਿਖਾਉਣਾ, ਆਪਦਾ ਵੀ ਦਿਖਾਉਣਾ ਯਾਰ ਮੁਖੜਾ।
ਸਹੀ ਗੱਲ ਆ।
ਮੁਖੜਾ ਆਪਣਾ ਸੋਹਣਾ ਕਿਤੇ ਤੂੰ ਸੋਹਣਾ ਕਹਿੰਦਾ।
ਮੈਂ ਉਹੀ ਕਿਹਾ ਵੀ ਮੁਖੜਾ।
ਕੀ ਲਾ ਕੀ ਲਾ ਕੀ ਲਾ ਤੂੰ ਮੈਨੂੰ ਤੂੰ ਤੇਰਾ ਮੁਖੜਾ ਵੀ ਸੋਹਣਾ ਰਿਹਾ ਪੂਰਾ, ਟੈਨਸ਼ਨ ਨਾ ਲੈ। ਕੀ ਕੀਲਦੇ ਹੀ ਜਾਂਦੇ ਨੇ ਸਾਰੇ ਚੋਬਰ ਬਾਬੇ। ਉਹ ਠੰਡਾ ਠੁੰਡਾਂ ਦਾ ਕੋਈ ਚੱਕਰ ਨਹੀਂ ਇਹਦਾ। ਮੁੰਡੇ ਮਸਾਂ ਸ਼ਰਟਾਂ ਪਾ ਕੇ ਲੈਂਦੇ ਨੇ ਜਿੱਦ ਬੈਂਸ ਕਰਕੇ, ਤਾਂ ਕਹਿੰਦੇ ਸ਼ਰਟਾਂ 'ਚ ਜਾਵਾਂ ਇਕੱਲੀ।
ਟੀ-ਸ਼ਰਟਾਂ 'ਚ ਆ ਗਏ ਤੀ ਜੀ।
ਬਾਕੀ ਹੋਰ ਗੱਲਾਂ ਦੀ ਗੱਲਾਂ ਬਾਬੇ, ਉਹ ਸਰ ਦੀ ਲੁੱਕ ਚੈੱਕ
ਕੱਲੇ ਜਾਊਂਗਾ ਤੇਰੇ।
ਸਰ ਫੇਲ ਕਰ ਦੇਣਾ, ਸਹੀ ਗੱਲ ਆ, ਫੇਲ ਕਰ ਦੇਣਾ। ਦੇਖੀ ਤੂੰ ਮੂਹਰੋਂ ਬਾਲ ਬੂਲ। ਆਹ ਦੇਖ ਲਓ ਬਾਬੇ,
ਮਦਾ ਮੱਛਰਿਆ ਹੋਇਆ।
ਆ ਉਧਰ ਦੇਖੋ, ਉਹ ਮੌਸਮ ਕਿੰਨਾ ਧੁੰਦ ਜਿਹਾ ਵਾਲਾ ਨਾ।
ਮੈਂ ਕੀ ਕਰਤਾ?
ਉਹ ਮਸਰਾ ਜੱਟ ਮਸਰਾ।
ਉਹ ਕਹਿੰਦਾ ਮੈਂ ਤਾਂ ਮੱਛਰਿਆ ਹੋਇਆ।
ਦੁਕਾਨ ਸਾਰਾ ਬੇਇੱਜ਼ਤੀ ਹੈ
ਲਓ ਜੀ ਬਾਬੇ, ਉਹ ਜਾਣਾ।
ਬਾਈ ਬਜਾਈ ਮੜਾ ਯਾਰ, ਬਜਾਇਆ ਜੀ ਮੜਾ ਯਾਰ।
अपना कोई फेवरेट जो आपका है ना, जो दिल से।
ਲਓ ਜੀ ਬਾਬਿਓ, ਗਿਟਾਰ ਵਜਾ ਰਿਹਾ ਬਾਈ ਸ਼ਿਮਲੇ ਦੇ ਵਿੱਚ।
ਅੱਛਾ, ਇਸਕੀ ਵੀ ਨਹੀਂ ਹੈ।
ਚਲੋ ਓਏ, ਸਾਰੇ ਜਾ ਰਹੇ ਨੇ ਬਾਬੇ। ਬਹੁਤ ਘੈਂਟ ਤੀ ਬਾਬਾ, ਗੁੱਡ ਜਮੀ ਔਖੇ। ਹੈਲੋ ਉਸਤਾਦ ਜੀ, ਉਹ ਸਿੱਧਾ ਜਾਣਾ।
ਉਹ ਉਧਰ ਲੰਘੇ।
ਇੱਧਰ ਜਾਣਾ ਜੀ।
ਸਰ ਤਾਂ ਉਧਰ ਹੋ ਗਈ।
ਕੀ ਹੋ ਰਿਹਾ ਹੈ?
ਇੱਧਰ ਜਾਣਾ।
ਆਏ ਤਾਂ ਆਪਾਂ ਇੱਧਰੋਂ ਤੇ ਖੜੇ ਹੋ।
ਓਏ ਸਾਰੇ ਇੱਧਰ ਗਏ ਨੇ, ਉੱਧਰ ਗਏ ਨੇ?
ਓਏ ਇੱਧਰ ਦੀ ਨੇੜੇ ਪੈਂਦਾ ਯਾਰ।
ਮੇਰੀ ਗੱਲ ਸੁਣ, ਤੂੰ ਗਾਹਾਂ ਆ ਜਾ, ਉਹ ਟੱਪੂ ਫਿਰ ਮੈਥੋਂ ਕੁਝ ਬੋਲੋ।
ਲਓ ਜੀ ਬਾਬੇ, ਬਾਜ਼ਾਰ 'ਚ ਫਿਰਦੇ ਹੋਏ ਚੋਬਰ ਸਾਰੇ ਆ ਰਹੇ ਨੇ, ਇੰਜੋਏ ਕਰ ਰਹੇ ਨੇ ਪੂਰਾ ਆਪਣਾ ਯਾਰ। ਓਏ ਦੇਖੀ, ਸੌਰੀ ਸੌਰੀ ਵੀਰੇ, ਸੌਰੀ ਸੌਰੀ, ਕੋਈ ਚੱਕਰ ਵਾਲੀ ਗੱਲ ਨਹੀਂ। ਮੂਹਰੇ ਦੇਖ ਕੇ ਚੱਲ ਵੀਰ ਜੀ,
ਵਲੌਗਰ ਹੈਗਾ ਜੀ ਜੱਟ।
ਕੁਛ ਨਹੀਂ ਹੁੰਦਾ, ਸੱਟਾਂ ਸੁੱਟਾਂ ਵੱਜਦੀਆਂ ਰਹਿੰਦੀਆਂ ਨੇ। ਆਹ ਦੇਖੋ ਬਾਬਿਓ, ਇੱਕ ਸੋਨਾ।
ਸੋਹਣਾ ਜਿਹਾ ਸ਼ਹਿਰ ਬਸਿਆ ਹੋਇਆ। ਹਾਂ ਹਾਂ ਵੀਰੇ, ਜਿਵੇਂ ਉਤਰ ਰਿਹਾ ਉਵੇਂ ਚੜ੍ਹ ਜਾਂਗੇ।
ਸੈਲਫੀ ਸਟਿੱਕ ਹੀ ਲਿਆਉਣੀ ਆ।
ਉਹ ਲੈਣ ਵਾਲੀ ਆ ਨਾ ਚੀਜ਼, ਘੰਟਾ ਉਹ ਲਿਆਵਾਂਗੇ ਆਪਾਂ, ਸਭ ਕੁਝ ਕਰਾਂਗੇ।
ਤੈਨੂੰ ਕਹਿ ਤਾਂ ਵੀ ਕਲੈਬ ਕਰਾਉਣਾ ਤੇਰੀ।
ਕਰਾਓ ਕਰਾਓ ਕਲੈਬ।
ਤੈਨੂੰ ਕਹਿ ਤੂੰ ਤਾਂ ਵਿਦਣ ਜਦੋਂ
ਅੱਜ ਉੱਪਰ ਜਾਂਦੇ ਨੇ ਗਾਂ ਬਾਬੇ ਉਹ, ਅਸੀਂ ਮਗਰ ਜਾ ਰਹੇ ਹਾਂ। ਥੋੜਾ ਜਿਹਾ ਇੰਨਾ ਫਰਕ ਨਹੀਂ ਹੈਗਾ ਤਾਂ ਕੈਮਰਾ ਹੀ ਦੂਰ ਕਰ ਰੱਖਿਆ, ਇੰਨਾ ਕੁ ਫਰਕ।
ਇੰਨਾ ਕੀ ਫਰਕ ਆ?
ਹਾਂਜੀ ਵੀਰੇ।
ਇਹਦਾ ਬਈ ਉੱਥੇ ਜਾਊਗੀ, ਇੱਥੇ ਆਪਣੀ ਗੱਡੀ ਖੜਾਈ ਥੱਲੇ।
ਅੱਛਾ ਚਲੋ ਫਿਰ ਇੱਧਰ ਨੂੰ। ਲਓ ਜੀ ਬਾਬੇ, ਉਹ ਮੰਡੀਰ ਤੁਰਦੀ ਹੋਈ। ਹਾਂ, ਤੂੰ ਤਾਂ ਐਕਟਰ ਹੈ।
ਹੋਰ ਇਸੇ ਸਿਰ ਤੇ ਜਾਂਦੇ ਸੀ।
ਐਕਟਰ ਹੈਗਾ। ਹੈਗਾ ਮੈਂ। ਸੱਚ ਕੱਲ ਮੈਨੂੰ ਇੱਕ ਬੰਦਾ ਮਿਲਿਆ ਸੀ।
ਹਾਂ।
ਫੈਨ।
ਹਾਂ।
ਕਹਿੰਦਾ ਮੈਂ ਤੁਹਾਡੇ ਬਲੌਗ ਦੇਖਦਾ ਹੁੰਦਾ।
ਬੱਲੇ ਸਿਰਾ ਕਰਾਦਾ ਜੀ।
ਇਹ ਸਿਰਾ ਕਰਾਤਾ ਬਾਬੇ, ਇਹ ਗੱਲ ਕਹਿ ਕੇ ਦਿਲ ਲੁੱਟ ਲਿਆ।
ਆਹ ਗੱਲ ਕਹਿ ਕੇ ਤਾਂ
ਮੈਂ ਮੋਟਰਸਾਈਕਲ ਤੇ ਜਾ ਰਿਹਾ ਸੀ, ਮੈਨੂੰ ਰਾਹ 'ਚ ਬੁਲਾ ਕੇ ਕਿਹਾ ਉਹਨੇ, ਮੈਂ ਜਾਣਦਾ।
ਵਾਹ ਜੀ ਵਾਹ ਬਾਬੇ, ਧੰਨਵਾਦ ਤੁਹਾਡਾ ਜਿਹੜੇ ਵੀ ਵੀਰ ਭਾਈ ਨੇ ਆਪਾਂ ਨੂੰ ਕਿਹਾ। ਕੋਈ ਚੱਕਰ ਨਹੀਂ, ਬਲੌਂਗ ਆਉਂਦੇ ਰਹਿਣਗੇ, ਗਾਹ ਪੈਂਦੇ ਰਹਿਣਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਕੌਣ ਆ ਬਾਈ?
ਸਾਥ ਦਿਓ।
ਸਾਥ ਦਿਓ ਤੁਸੀਂ, ਕੇਰਾ ਕਰ ਦੋ ਸਾਥ ਜੋਗਾ ਪੜਾਕੀ ਪੈਣਗੇ। ਉਰੀ ਬਣਾ, ਉਰੀ ਰਹਿ ਕੇ ਬਣਾਇਆ ਕਰੂੰ ਮੈਂ ਤਾਂ। ਘਰੇ ਦਾ ਕਹਿੰਦਾ ਵੀ ਨਾ ਹੁਣ ਨਹੀਂ, ਹੁਣ ਤਾਂ ਛੱਡਤਾ। ਛੋਟੂ, ਗਾਲ ਦੀ ਵਰਤੋਂ ਬਹੁਤ ਘੱਟ ਕਰਨੀ। ਕੀ ਹੋ ਗਿਆ? ਓਏ ਇੱਧਰ ਹੋ ਜਾ ਤੂੰ।
ਕੀ ਹੋ ਗਿਆ? ਸੌਰੀ। ਕੋਈ
ਓਕੇ ਜੀ।
ਤੂੰ ਆਪ ਉਹ ਕਾਹਤੋਂ ਆਇਆ? ਉਹ ਮਗਰ ਓਏ ਪਰਾਂ ਹੋ ਜਾ ਜੁੱਡੂ।
ਸਾਈਡ ਦੇ ਦੋ।
ਗਰਲਜ਼ ਨੂੰ ਸਾਈਡ ਦੋ ਬਾਈ, ਗਰਲਜ਼ ਦਾ ਬਲੌਗ 'ਚ ਕੋਈ ਕੰਮ ਨਹੀਂ। ਠੀਕ ਆ, ਆਪਣੇ ਬਲੌਗ 'ਚ ਸਿਰਫ ਆਪਣੇ ਯਾਰ ਮਿੱਤਰ, ਨੋ ਗਰਲਜ਼, ਨੋ ਗਰਲਫ੍ਰੈਂਡ, ਕੁਛ ਨਹੀਂ। ਆਪਣੀ ਗਰਲਫ੍ਰੈਂਡ ਹੈ ਜੋ ਹੈ।
ਹੈ ਜੋ ਹੈ।
ਹਾਂ, ਤੀਜੀ ਕੋਈ ਕੁੜੀ ਨਹੀਂ।
ਇਹਨਾਂ ਨੂੰ ਸੌਰੀ ਕਹਿਣ ਦਾ ਫਾਇਦਾ ਨਹੀਂ।
ਹਾਂ, ਇਲਾ ਦੇਖ ਲਓ ਬਾਬੇ, ਉਹ ਆ ਦੇਖ ਲਓ ਬਾਬੇ ਮੂੰਹ ਇਹਨਾਂ ਦੇ।
ਗਰਲਫ੍ਰੈਂਡ ਵਾਲੇ।
ਲਓ ਜੀ ਬਾਬੇ, ਬਲੌਗ ਦੀ ਕਰਦੇ ਆਪਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਜਿਨ੍ਹਾਂ ਨੇ ਬਲੌਗ ਦੇਖਿਆ ਉਹਨਾਂ ਦਾ ਧੰਨਵਾਦ, ਤੇ ਬਾਕੀ ਮਿਲਦੇ ਹਾਂ ਤੁਹਾਨੂੰ।